Guys, welcome to my new vlog. ਹੋਰ ਕਿਵੇਂ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਛੇ ਤੇ ਇਸ ਵਕਤ ਖੜ੍ਹਾ ਆਪਾਂ ਬਰਨਾਲਾ ਮੰਡੀ ਦੇ ਵਿੱਚ ਤੇ ਦਿਨ ਹੈਗਾ ਅੱਜ ਸੋਮਵਾਰ ਤੇ ਤਰੀਕ ਹੈਗੀ ਆ ਅੱਜ ਪੰਜ। ਤੇ ਆਪਾਂ ਗੱਲਬਾਤ ਕਰਦੇ ਵੀ ਅੱਜ ਦੇ ਕੀ ਭਾਅ ਰਹੇ ਜੀ ਹੋਲਸੇਲ ਦੇ ਰੇਟ ਜੀ। ਤੇ ਇੱਕ ਆਪਣੀ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ ਜੀ, ਆਪਾਂ ਸਾਰੇ A to Z rate ਦਿਖਾਉਣੇ ਆ ਵੀ ਕੀ ਭਾਅ ਚੱਲ ਰਹੇ ਨੇ ਜੀ ਹੋਲਸੇਲ ਦੇ ਰੇਟ ਜੀ। ਤੇ ਕਈ ਵਾਰੀ ਵਿੱਚ ਵਾਧੇ ਘਟਦੇ ਵੀ ਰਹਿੰਦੇ ਆ ਰੇਟ, ਤੇ ਆਪਣੀ ਵੀਡੀਓ ਨੂੰ ਐਂਡ ਤੱਕ ਦੇਖਿਓ ਜੀ। ਚਲੋ ਆਪਾਂ ਕਰੀਏ ਸਟਾਰਟ, ਤੇ ਇੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਜੀ। ਹਾਂਜੀ ਦੋਸਤੋ, ਹਰੇ ਮਟਰਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ ਹਰੇ ਮਟਰਾਂ ਦਾ ਜੀ ਉੱਨੀ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਜਿਹੜੀ ਐਮਪੀ ਵਾਲੀ ਚਾਰੀ ਮਿਰਚ ਆਉਂਦੀ ਹੈ ਜੀ, ਇਹਦਾ ਰੇਟ ਥੋੜਾ ਜਿਹਾ ਘੱਟ ਹੁੰਦਾ ਤੇ ਇਹਦਾ ਰੇਟ ਹੈਗਾ ਜੀ ਐਮਪੀ ਵਾਲੀ ਦਾ ਜੀ ਚਾਲੀ ਤੋਂ ਲੈ ਕੇ ਪੰਤਾਲੀ ਰੁਪਏ ਦੇ ਵਿੱਚ ਹੁੰਦਾ ਜੀ ਗੱਟੇ ਦਾ ਰੇਟ ਜੀ ਇਹ ਬੰਦ ਦਾ ਜੀ। ਹਾਂਜੀ ਦੋਸਤੋ, ਜਿਹੜੀ ਅਹਿਮਦਾਬਾਦ ਵਾਲੀ ਮਿਰਚ ਹੈ ਜੀ, ਉਹਦਾ ਰੇਟ ਹੁੰਦਾ ਜੀ ਥੋੜਾ ਜਿਹਾ ਤੇਜ਼ ਜੀ, ਇਹ ਡੱਬਿਆਂ ਦੇ ਵਿੱਚ ਪੈਕਿੰਗ ਹੋ ਕੇ ਆਉਂਦੀ ਆ ਤੇ ਰੇਟ ਰਿਹਾ ਜੀ ਇਹਦਾ ਜੀ ਪੰਜਾਹ ਤੋਂ ਲੈ ਕੇ ਛਪੰਜਾ ਰੁਪਏ ਤੱਕ ਦਾ ਭਾਅ ਜੀ ਚਾਰੀ ਮਿਰਚ ਦਾ ਜੀ ਇਹਦਾ। ਹਾਂਜੀ ਦੋਸਤੋ, ਜਿਹੜੀ ਪਾਪੜੀ ਮਿਰਚ ਆ ਰਹੀ ਹੈ ਜੀ ਪੈਂਤੀ ਤੋਂ ਲੈ ਕੇ ਛੱਤੀ ਰੁਪਏ ਤੱਕ ਦਾ ਭਾਅ ਜੀ ਪਾਪੜੀ ਮਿਰਚ ਦਾ ਜੀ, ਇਹ ਬੰਦ ਡੱਬਿਆਂ ਦਾ ਭਾਅ ਜੀ ਪਾਪੜੀ ਮਿਰਚ ਦਾ ਜੀ। ਹਾਂਜੀ, ਇੱਕ ਆਪਾਂ ਹੋਰ ਵੀ ਦੱਸ ਦਿੰਦੇ ਹਾਂ, ਜਿਹੜੀ ਹਰੀ ਮਿਰਚ ਆ ਰਹੀ ਹੈ ਜੀ ਬੰਦ ਬੋਰੀਆਂ ਦੇ ਵਿੱਚ ਆ ਰਹੀ ਹੈ ਬਰੀਕ ਵਾਲੀ, ਉਹਦਾ ਰੇਟ ਹੋ ਗਿਆ ਜੀ ਤੇਜ਼, ਰੇਟ ਹੋ ਗਿਆ ਜੀ ਉਹਦਾ ਜੀ ਪਚੱਤਰ ਰੁਪਏ ਕਿਲੋ ਦਾ ਭਾਅ ਹੋ ਗਿਆ ਜੀ ਹਰੀ ਮਿਰਚ ਦਾ ਜੀ, ਬੰਦ ਗੱਟੇ ਦਾ ਭਾਅ ਜੀ। ਹਾਂਜੀ ਦੋਸਤੋ, ਜਿਹੜਾ ਔਲਾ ਆ ਰਿਹਾ ਜੀ ਬੰਦ ਡੱਬਿਆਂ ਦੇ ਵਿੱਚ ਪੈਕਿੰਗ ਹੋ ਕੇ ਆਉਂਦਾ ਜੀ, ਉਹਦਾ ਔਲੇ ਦਾ ਰੇਟ ਹੈਗਾ ਜੀ ਤੇਜ਼ ਤੇ ਰੇਟ ਹੈਗਾ ਜੀ ਔਲੇ ਦਾ ਜੀ ਇਹਦਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਔਲੇ ਦਾ ਜੀ। ਹਾਂਜੀ, ਸ਼ਿਮਲਾ ਮਿਰਚ ਦਾ ਰੇਟ ਰਿਹਾ ਜੀ ਅੱਜ ਦਾ ਜੀ, ਬੰਦ ਡੱਬੇ ਦਾ ਭਾਅ ਰਿਹਾ ਜੀ ਸ਼ਿਮਲਾ ਮਿਰਚ ਦਾ ਜੀ ਤੀਹ ਰੁਪਏ ਕਿਲੋ ਦਾ ਭਾਅ ਰਿਹਾ ਜੀ ਸ਼ਿਮਲਾ ਮਿਰਚ ਦਾ ਜੀ ਬੰਦ ਡੱਬੇ ਦਾ ਜੀ। ਹਾਂਜੀ, ਅਦਰਕ ਦਾ ਰੇਟ ਹੈਗਾ ਜੀ ਸੱਤਰ ਰੁਪਏ ਕਿਲੋ ਦਾ ਭਾਅ ਰਿਹਾ ਜੀ ਅਦਰਕ ਦਾ ਜੀ, ਬੰਦ ਗੱਟੇ ਦਾ ਭਾਅ ਰਿਹਾ ਜੀ ਅਦਰਕ ਦਾ ਜੀ। ਹੋਰ ਜੀ ਅੰਕਲ ਜੀ ਕਿਵੇਂ ਹੋ, ਠੀਕ ਹੋ? ਕਟਹਲ ਦਾ ਕੀ ਰੇਟ ਚੱਲੀ ਜਾਂਦਾ ਜੀ ਇਹਦਾ? ਕੱਟ
वही ਪੰਜਾਹ ਰੁਪਏ ਕਿਲੋ ਚੱਲ ਰਿਹਾ ਜੀ।
ਅੱਛਾ, ਪੰਜਾਹ ਰੁਪਏ ਕਿਲੋ ਚੱਲ ਰਹੀ ਹੈ ਜੀ ਇਹ। ਹਾਂਜੀ, ਪੰਜਾਹ ਰੁਪਏ ਕਿਲੋ ਦਾ ਭਾਅ ਜੀ ਕਟਹਲ ਦਾ ਜੀ। ਤੇ ਜਿਮੀਕੰਦ ਦਾ ਕੀ ਰੇਟ ਚੱਲੀ ਜਾਂਦਾ ਵੇ?
ਸੱਠ ਰੁਪਏ ਕਿਲੋ।
ਜਿਮੀਕੰਦ ਸੱਠ ਰੁਪਏ ਕਿਲੋ। ਤੇ ਜਿਹੜਾ ਕੱਚਾ ਪਪੀਤਾ ਇਹਦਾ ਕੀ ਰੇਟ ਹੈ ਜੀ? ਹਾਂਜੀ ਦੋਸਤੋ, ਚਾਲੀ ਰੁਪਏ ਕਿਲੋ ਦਾ ਭਾਅ ਜੀ ਕੱਚੇ ਪਪੀਤੇ ਦਾ ਜੀ, ਕਿਲੋ ਦਾ ਜੀ।
ਹਾਂਜੀ ਦੋਸਤੋ, ਚੁਕੰਦਰਾਂ ਦਾ ਰੇਟ ਹੈਗਾ ਜੀ ਪੰਦਰਾਂ ਰੁਪਏ ਕਿਲੋ ਦਾ ਭਾਅ ਹੈਗਾ ਇਹ ਚੁਕੰਦਰਾਂ ਦਾ ਜੀ। ਘੱਟੋ ਘੱਟ ਜੀ ਇਹ ਲੈਣੀ ਪੈਂਦੀ ਆ। ਕਿੰਨੇ ਕਿਲੋ ਲੈਣੀ ਪੈਂਦੀ ਆ ਬਈ ਇਹ?
ਦਸ ਸੇ ਬਾਰਾਂ ਕਿਲੋ।
ਹਾਂਜੀ ਦੋਸਤੋ, ਦਸ ਤੋਂ ਲੈ ਕੇ ਬਾਰਾਂ ਕਿਲੋ ਤੱਕ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ। ਪੰਦਰਾਂ ਰੁਪਏ ਕਿਲੋ ਮਿਲ ਜੂ ਜੀ ਚੁਕੰਦਰ ਜੀ। ਹਾਂਜੀ, ਹਰੇ ਧਨੀਏ ਦਾ ਰੇਟ ਹੈਗਾ ਜੀ ਸੌ ਦਾ ਪੰਜ ਕਿਲੋ ਦਾ ਭਾਅ ਜੀ।
ਪੰਜਾਹ ਦਾ ਪੰਜ ਕਿਲੋ ਸੀ ਘੱਟ।
ਹਾਂਜੀ, ਸੌ ਦਾ ਪਨਸੇਰੀ ਦਾ ਭਾਅ ਹੈਗਾ ਜੀ ਧਨੀਏ ਦਾ ਜੀ। ਘੱਟੋ ਘੱਟ ਪਨਸੇਰੀ ਲੈਣੀ ਪੈਂਦੀ ਹੈ ਜੀ ਸੌ ਦੀ ਧਨੀਏ ਦੀ ਜੀ। ਹਾਂਜੀ ਦੋਸਤੋ, ਮੇਥਿਆਂ ਮੇਥਿਆਂ ਦਾ ਭਾਅ ਹੈਗਾ ਜੀ, ਦਰਜਨ ਦਾ ਮੇਥਿਆਂ ਦਾ ਭਾਅ ਰਿਹਾ ਜੀ ਅੱਸੀ ਤੋਂ ਲੈ ਕੇ ਸੌ ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਮੇਥਿਆਂ ਦਾ। ਹਾਂਜੀ ਦੋਸਤੋ, ਪਾਲਕ ਪਾਲਕ ਦਾ ਭਾਅ ਅਲੱਗ-ਅਲੱਗ ਤਰ੍ਹਾਂ ਦੀ ਹੁੰਦੀ ਹੈ ਜੀ ਪਾਲਕ, ਤੇ ਪਾਲਕ ਦਾ ਰੇਟ ਹੈਗਾ ਜੀ ਦਰਜਨ ਦਾ ਜੀ ਸੱਠ ਤੋਂ ਲੈ ਕੇ ਅੱਸੀ ਰੁਪਏ ਤੱਕ ਦਾ ਭਾਅ ਜੀ ਪਾਲਕ ਦਾ ਜੀ, ਪੂਰੀ ਵਧੀਆ ਟੌਪ ਦੀ ਪਾਲਕ ਦਾ ਜੀ। ਹਾਂਜੀ, ਸਰੋਂ ਦੇ ਸਾਗ ਬਾਰੇ ਗੱਲਬਾਤ ਕਰੀਏ ਤੇ ਸਰੋਂ ਦਾ ਸਾਗ ਦਾ ਰੇਟ ਆ ਜੀ ਬਹੁਤ ਤੇਜ਼ ਹੈ ਜੀ ਸਰੋਂ ਦਾ ਸਾਗ, ਤੇ ਰੇਟ ਹੈਗਾ ਜੀ ਡੇਢ ਸੌ ਰੁਪਏ ਦਰਜਨ ਦਾ ਭਾਅ ਜੀ ਸਰੋਂ ਦੇ ਸਾਗ ਦਾ ਜੀ। ਹਾਂਜੀ ਲੋ ਹਾਂਜੀ ਦੋਸਤੋ, ਜਿਹੜਾ ਲੋਕਲ ਖੀਰਾ ਜੀ ਇਹ ਬਾਈ ਗੋਰੇ ਕੋਲੇ ਮਿਲ ਜੂਗਾ ਜੇ ਕਿਸੇ ਨੇ ਵੀ ਲੈਣਾ ਜੀ। ਪੂਰਾ ਵਧੀਆ ਖੀਰਾ ਜੀ ਇਹ, ਦਸ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਜੀ ਲੋਕਲ ਖੀਰੇ ਦਾ ਜੀ। ਹਾਂਜੀ ਦੋਸਤੋ, ਬਾਈ ਕੋਲੋਂ ਤੁਹਾਨੂੰ ਖੀਰਾ ਵੀ ਮਿਲ ਜੂਗਾ ਜਿਹੜਾ ਚੈਨਾ ਖੀਰਾ ਜੀ। ਚੈਨਾ ਖੀਰਾ ਦੀ ਭਰਤੀ ਹੁੰਦੀ ਹੈ ਪੰਦਰਾਂ ਕਿਲੋ ਦੀ ਤੇ weight ਪੰਦਰਾਂ ਕਿਲੋ ਹੁੰਦਾ ਜੀ ਇਹਦੇ ਵਿੱਚ, ਤੇ ਰੇਟ ਹੈਗਾ ਜੀ ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਚੈਨਾ ਖੀਰੇ ਦਾ ਜੀ। ਹਾਂਜੀ ਦੋਸਤੋ, ਜਿਹੜੀ ਗੋਲ ਪੱਤਿਆਂ ਵਾਲੀ ਹੈਗੀ ਹੈ ਮੇਥੀ ਦਾ ਰੇਟ ਹੈਗਾ ਜੀ ਅੱਜ ਦਾ ਜੀ ਅੱਸੀ ਤੋਂ ਲੈ ਕੇ ਸੌ ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਮੇਥੀ ਦਾ ਜੀ। ਹਾਂਜੀ ਦੋਸਤੋ, ਬਾਥੂ ਦਾ ਰੇਟ ਹੈਗਾ ਜੀ ਸੱਠ ਤੋਂ ਲੈ ਕੇ ਅੱਸੀ ਰੁਪਏ ਤੱਕ ਦਾ ਭਾਅ ਜੀ ਬਾਥੂ ਦਾ ਜੀ ਦਰਜਨ ਦਾ ਜੀ। ਹਾਂਜੀ ਦੋਸਤੋ, ਮੂਲੀ ਦਾ ਰੇਟ ਹੈਗਾ ਜੀ ਸੱਤ ਤੋਂ ਲੈ ਕੇ ਅੱਠ ਰੁਪਏ ਤੱਕ ਦਾ ਭਾਅ ਜੀ ਮੂਲੀ ਦਾ ਜੀ, ਤੇ ਘੱਟੋ ਘੱਟ ਦਸ ਕਿਲੋ ਜਾਂ ਪੰਦਰਾਂ ਕਿਲੋ ਮੂਲੀ ਲੈਣੀ ਪੈਂਦੀ ਹੈ ਜੀ ਪੰਡ ਜੀ ਇਹ। ਹਾਂਜੀ ਦੋਸਤੋ, ਆਪਾਂ ਬਾਈ ਜਸਨ ਨਾਲ ਗੱਲਬਾਤ ਕਰਦੇ ਵੀ ਪੱਤਾ ਗੋਭੀ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਹੋਲਸੇਲ ਦਾ ਰੇਟ ਜੀ। ਬਾਈ ਕੋਲੇ ਪੱਤ ਗੋਭੀ ਬਾਰੇ ਗੱਲਬਾਤ ਕਰਦੇ ਵੀ ਕਿਲੋ ਦਾ ਕੀ ਭਾਅ ਰਿਹਾ ਬਈ, ਕਿਲੋ ਦਾ ਕੀ ਭਾਅ ਰਿਹਾ ਜੀ ਇਹਦਾ ਆਪਣੀ ਦਾ ਜੀ?
ਲੋਕਲ ਪੱਤਾ ਗੋਭੀ ਵੀਰੇ ਪੰਜ ਰੁਪਏ।
ਹਾਂਜੀ ਦੋਸਤੋ, ਲੋਕਲ ਪੱਤਾ ਗੋਭੀ ਆ ਬਾਈ ਕੋਲੋਂ ਮਿਲ ਜੂ ਤੁਹਾਨੂੰ, ਤੇ ਪੂਰੀ ਵਧੀਆ ਇੱਕ ਨੰਬਰ ਗੋਭੀ ਆ, ਤੇ ਰੇਟ ਹੈਗਾ ਜੀ ਪੰਜ ਰੁਪਏ ਕਿਲੋ ਆ ਜੀ। ਘੱਟੋ ਘੱਟ weight ਕਿੰਨਾ ਕੁ ਹੁੰਦਾ ਬਾਈ ਇਹਦਾ?
ਚਾਹੇ ਵੱਡੀ ਭਰਤੀ ਲਾਓ ਚਾਹੇ ਛੋਟੀ। ਹਾਂਜੀ, ਪੱਚੀ ਕਿਲੋ, ਚਾਹੇ ਛੋਟੀ ਲੈ ਜਾਓ ਦਸ ਕਿਲੋ ਵਾਲੀ, ਦੋਨੇ ਇੱਕੋ ਰੇਟ ਆ।
weight ਕਿੰਨਾ ਕੁ ਮਿਲੂ ਇਹਦਾ? ਹਾਂਜੀ ਦੋਸਤੋ, ਦਸ ਕਿਲੋ ਵਾਲੀ ਵੀ ਮਿਲ ਜੂ ਤੇ ਪੱਚੀ ਕਿਲੋ ਵੀ ਮਿਲ ਜੂ ਜੇ ਕਿਸੇ ਨੂੰ ਚਾਹੀਦੀ ਹੈ ਜੀ। ਪੰਜ ਰੁਪਏ ਕਿਲੋ ਦਾ ਭਾਅ ਜੀ ਪੱਤਾ ਗੋਭੀ ਦਾ ਜੀ ਬਾਈ ਦਾ। ਜੀ ਦੋਸਤੋ, ਟਮਾਟਰ ਦਾ ਰੇਟ ਹੈਗਾ ਜੀ ਪੰਤਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ ਜੀ, ਬੰਦ ਕਰੇਟਾਂ ਦਾ ਭਾਅ ਜੀ ਟਮਾਟਰ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਪੈਨਸਲ ਮਟਰ ਦਾ ਰੇਟ ਹੈਗਾ ਜੀ, ਜਿਹੜਾ ਲੋਕਲ ਪੈਨਸਲ ਮਟਰ ਹੈ ਜੀ ਬਾਈ ਰਣਜੀਤ ਕੋਲੇ ਆਉਣਾ ਸ਼ੁਰੂ ਹੋ ਗਿਆ, ਤੇ ਰੇਟ ਹੈਗਾ ਜੀ ਚਾਲੀ ਤੋਂ ਲੈ ਕੇ ਪੰਤਾਲੀ ਰੁਪਏ ਤੱਕ ਦਾ ਭਾਅ ਰਿਹਾ ਜੀ ਹਰੇ ਮਟਰ ਦਾ ਜੀ, ਪੈਨਸਲ ਦਾ ਜੀ। ਹਾਂਜੀ, ਕੱਚੀ ਹਲਦੀ ਦਾ ਰੇਟ ਹੈਗਾ ਜੀ ਬੰਦ ਗੱਟੇ ਦਾ ਭਾਅ ਰਿਹਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਹਲਦੀ ਦਾ ਜੀ। ਹਾਂਜੀ ਦੋਸਤੋ, ਜਿਹੜੀ ਗੰਗਾ ਨਗਰ ਵਾਲੀ ਗਾਜਰ ਆ ਜੀ, ਪੂਰੀ ਵਧੀਆ ਗਜਰੇਲੇ ਵਾਲੀ ਹੈਗੀ ਹੈ ਜੀ, ਉਹਦਾ ਰੇਟ ਹੈਗਾ ਜੀ ਅੱਠ ਤੋਂ ਲੈ ਕੇ ਦਸ ਰੁਪਏ ਤੱਕ ਦਾ ਭਾਅ ਜੀ ਗਾਜਰ ਦਾ ਜੀ। ਇਹ ਬੰਦ ਲਿਫਾਫਿਆਂ ਦਾ ਭਾਅ ਜੀ ਗਾਜਰ ਦਾ ਜੀ।
ਹਾਂਜੀ ਦੋਸਤੋ, ਚੱਪਣ ਕੱਦੂ ਦਾ ਰੇਟ ਹੈਗਾ ਜੀ ਅੱਜ ਦਾ ਜੀ ਭਾਅ ਹੈ ਜੀ ਚੱਪਣ ਕੱਦੂ ਦਾ ਜੀ ਤੇਰਾਂ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਹੈ ਜੀ ਚੱਪਣ ਕੱਦੂ ਦਾ ਜੀ, ਬੰਦ ਲਫਾਫੇ ਦਾ। ਇਹ ਲੋਕਲ ਚੱਪਣ ਕੱਦੂ ਆ ਜੀ, ਪੂਰਾ ਵਧੀਆ ਫਰੈਸ਼ ਜੀ। ਹਾਂਜੀ ਦੋਸਤੋ, ਬਾਈ ਬੂਟੇ ਕੋਲੇ ਮਿਲ ਜੂ ਸੋਲੂਆ, ਪੂਰਾ ਵਧੀਆ ਡੇਲੀ ਫਰੈਸ਼ ਗੱਡੀ ਆਉਂਦੀ ਹੈ ਬਾਈ ਕੋਲੇ, ਬੂਟੇ ਕੋਲੇ। ਸੋਲੂਆ ਦਾ ਜੀ ਰੇਟ ਹੈਗਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਸੋਲੂਏ ਦਾ ਜੀ। ਇਹ ਬਾਈ ਬੂਟੇ ਕੋਲੇ ਮਿਲੂਗਾ ਜੇ। ਘੱਟੋ ਘੱਟ ਕਿੰਨੇ ਕਿਲੋ ਲੈਣਾ ਪੈਂਦਾ ਬਾਈ ਇਹ? ਹਾਂਜੀ ਦੋਸਤੋ, ਸਤਾਰਾਂ ਅਠਾਰਾਂ ਕਿਲੋ ਦੀ ਭਰੀ ਹੁੰਦੀ ਆ ਤੇ ਰੇਟ ਹੈਗਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਸੋਲੂਏ ਦਾ। ਹਾਂਜੀ ਦੋਸਤੋ, ਗੋਭੀ ਆ ਜਿਹੜੀ ਪੂਰੀ ਵਧੀਆ ਟੌਪ ਦੀ ਗੋਭੀ ਆ ਜੀ, ਉਹਦਾ ਰੇਟ ਹੈਗਾ ਜੀ, ਬਾਈ ਪ੍ਰਵੀਨ ਲੈ ਕੇ ਆਉਂਦਾ ਗੋਭੀ ਪੂਰੀ ਵਧੀਆ ਟੌਪ ਦੀ ਪੰਦਰਾਂ ਨੰਬਰ ਦੁਕਾਨ ਤੇ ਜੀ। ਰੇਟ ਹੈਗਾ ਜੀ ਪੰਜ ਤੋਂ ਲੈ ਕੇ ਅੱਠ ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ। ਇਹ ਬੰਦ ਲਫਾਫੇ ਦਾ ਭਾਅ ਜੀ ਗੋਭੀ ਦਾ ਜੀ। ਪੂਰੀ ਵਧੀਆ ਤਾਜੀ ਤੇ ਫਰੈਸ਼ ਗੋਭੀ ਆਉਂਦੀ ਆ ਬਾਈ ਕੋਲੇ, ਗੋਲੀ ਕੋਲੇ ਜੀ। ਹਾਂਜੀ ਦੋਸਤੋ, ਬਰੋਕਲੀ ਦਾ ਰੇਟ ਹੈਗਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਬਰੋਕਲੀ ਦਾ ਜੀ। ਜਿਹੜੀ ਬਰੋਕਲੀ ਪੂਰੀ ਵਧੀਆ ਬਰੋਕਲੀ ਲੈਣੀ ਆ ਬਾਈ ਪੰਦਰਾਂ ਨੰਬਰ ਤੇ ਮਿਲ ਜੂ ਗੋਲੀ ਕੋਲੋਂ ਤੇ ਰੇਟ ਹੈਗਾ ਜੀ ਵੀਹ ਰੁਪਏ ਕਿਲੋ ਦਾ ਭਾਅ ਜੀ ਬਰੋਕਲੀ ਦਾ ਜੀ। ਇਹ ਤਾਜੀ ਬਰੋਕਲੀ ਆਉਂਦੀ ਆ ਬਾਈ ਕੋਲੇ ਡੇਲੀ। ਹਾਂਜੀ ਦੋਸਤੋ, ਹਰੇ ਪਿਆਜ਼ ਦਾ ਰੇਟ ਹੈਗਾ ਜੀ, ਜਿਹੜਾ ਹਰਾ ਪਿਆਜ਼ ਆ ਰਿਹਾ ਜੀ, ਇਹਦਾ ਰੇਟ ਹੈਗਾ ਜੀ ਭੁੰਗ ਵਾਲੇ ਦਾ ਜੀ ਵੀਹ ਰੁਪਏ ਕਿਲੋ ਦਾ ਭਾਅ ਜੀ ਭੁੰਗ ਵਾਲੇ ਪਿਆਜ਼ ਦਾ ਜੀ। ਇਹ ਵੀ ਘੱਟੋ ਘੱਟ ਤਿੰਨ ਕਿਲੋ ਜਾਂ ਚਾਰ ਕਿਲੋ ਲੈਣਾ ਪੈਣਾ ਜੀ। ਹਾਂਜੀ ਦੋਸਤੋ, ਸੂੰਗਰਿਆਂ ਦਾ ਰੇਟ ਹੈਗਾ ਜੀ, ਜਿਹੜੇ ਛੋਟੇ ਵਾਲੀਆਂ ਗੁੱਟੀਆਂ ਆਉਂਦੀਆਂ ਨੇ, ਇਹਨਾਂ ਦਾ ਰੇਟ ਹੈਗਾ ਜੀ ਸੱਠ ਤੋਂ ਲੈ ਕੇ ਸੱਤਰ ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਸੂੰਗਰਿਆਂ ਦਾ ਜੀ। ਹਾਂਜੀ ਦੋਸਤੋ, ਸਲਾਦ ਪੱਤੇ ਦਾ ਰੇਟ ਹੈਗਾ ਜੀ ਸੌ ਰੁਪਏ ਕਿਲੋ ਦਾ ਭਾਅ ਜੀ ਸਲਾਦ ਪੱਤੇ ਦਾ ਜੀ। ਤੇ ਸਗਮੁਲਾਂ ਦਾ ਰੇਟ ਹੈਗਾ ਜੀ ਦਸ ਤੋਂ ਲੈ ਕੇ ਤੇਰਾਂ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਇਹ ਵੀ ਘੱਟੋ ਘੱਟ ਪੰਦਰਾਂ ਕਿਲੋ ਜਾਂ ਵੀਹ ਕਿਲੋ ਸਗਮੁਲ ਲੈਣੇ ਪੈਣਗੇ ਜੀ। ਹਾਂਜੀ ਦੋਸਤੋ, ਨਿੰਬੂ ਦਾ ਰੇਟ ਹੈਗਾ ਜੀ, ਜਿਹੜਾ ਬੰਦ ਡੱਬੇ ਦੇ ਵਿੱਚ ਆਉਂਦਾ ਜੀ, ਨਿੰਬੂ ਦਾ ਰੇਟ ਹੈ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਨਿੰਬੂ ਦਾ। ਹਾਂਜੀ, ਪੇਠੇ ਦਾ ਰੇਟ ਹੈਗਾ ਜੀ ਪੰਦਰਾਂ ਤੋਂ ਲੈ ਕੇ ਅਠਾਰਾਂ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਪੇਠੇ ਦਾ ਜੀ। ਹਾਂਜੀ ਦੋਸਤੋ, ਦਿਨ ਅੱਜ ਸੋਮਵਾਰ ਆ ਤੇ ਤਰੀਕ ਹੈਗੀ ਆ ਚਾਰ, ਤੇ ਦੇਖੋ ਜੀ ਅੱਜ ਮੰਡੀ ਦੇ ਵਿੱਚ ਰੌਣਕ ਹੀ ਰੌਣਕਾਂ ਨੇ ਜੀ ਮੰਡੀ ਦੇ ਵਿੱਚ। ਦੋਸਤੋ, ਜਿਹੜੀ ਪੈਕਿੰਗ ਲਿਫਾਫੇ ਦੇ ਵਿੱਚ ਆ ਰਹੀ ਹੈ ਮਸ਼ਰੂਮ ਦਾ, ਉਹਦਾ ਰੇਟ ਹੈਗਾ ਜੀ ਸੌ ਰੁਪਏ ਕਿਲੋ ਦਾ ਭਾਅ ਜੀ ਮਸ਼ਰੂਮ ਦਾ ਜੀ। ਜਿਹੜੀ ਡੱਬੀਆਂ ਦੇ ਵਿੱਚ ਪੈਕਿੰਗ ਹੋ ਕੇ ਆਉਂਦੀ ਹੈ ਜੀ, ਉਹਦਾ ਰੇਟ ਹੈਗਾ ਜੀ ਇੱਕ ਸੌ ਵੀਹ ਰੁਪਏ ਕਿਲੋ ਦਾ ਭਾਅ ਜੀ ਮਸ਼ਰੂਮ ਦਾ। ਹਾਂਜੀ, ਸ਼ਕਰਕੰਦੀ ਦਾ ਰੇਟ ਹੈਗਾ ਜੀ, ਇਹ ਵੀ ਬੰਦ ਗੱਟਿਆਂ ਦੇ ਵਿੱਚ ਆਉਂਦੀ ਹੈ ਜੀ। ਸ਼ਕਰਕੰਦੀ ਦਾ ਰੇਟ ਹੈਗਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਸ਼ਕਰਕੰਦੀ ਦਾ ਜੀ। ਹਾਂਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ, ਹੋਲਸੇਲ ਦਾ ਰੇਟ ਜੀ ਫਰੂਟ ਦਾ। ਹਾਂਜੀ ਦੋਸਤੋ, ਕੇਲੇ ਦਾ ਭਾਅ ਹੈਗਾ ਜੀ ਪੱਚੀ ਤੋਂ ਲੈ ਕੇ ਅਠਾਈ ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਕੇਲੇ ਦਾ ਜੀ। ਹਾਂਜੀ ਦੋਸਤੋ, ਜਿਹੜਾ ਅੰਗੂਰ ਗੋਲ ਵਾਲੇ ਅੰਗੂਰ ਨੇ ਜੀ, ਉਹਨਾਂ ਦਾ ਰੇਟ ਹੈਗਾ ਜੀ ਸੱਤ ਸੌ ਰੁਪਏ ਡੱਬੇ ਦਾ ਭਾਅ ਜੀ ਬੰਦ ਦਾ ਜੀ। ਇਹਦੇ ਵਿੱਚ ਹੁੰਦੀਆਂ ਨੇ ਬਾਰਾਂ ਡੱਬੀਆਂ ਜੀ। ਤੇ ਜਿਹੜੀਆਂ ਇੱਕ ਹੋਰ ਲੰਮੇ ਵਾਲਾ ਅੰਗੂਰ ਆਉਂਦਾ ਜੀ, ਉਹ ਵੀ ਆਪਾਂ ਦਿਖਾ। ਹਾਂਜੀ, ਜਿਹੜਾ ਲੰਮੇ ਵਾਲਾ ਅੰਗੂਰ ਆਉਂਦਾ ਜੀ, ਉਹਦਾ ਰੇਟ ਹੈਗਾ ਜੀ ਹਜ਼ਾਰ ਰੁਪਏ ਦਾ ਭਾਅ ਜੀ। ਬਾਰਾਂ ਡੱਬੀਆਂ ਹਜ਼ਾਰ ਰੁਪਏ ਦੀ ਮਿਲਣਗੀਆਂ ਜੀ, ਕਿਸੇ ਨੇ ਵੀ ਲੈਣੀਆਂ ਜੀ।
ਬੰਦ ਡੱਬੇ ਦਾ ਭਾਅ ਜੀ ਅੰਗੂਰਾਂ ਦਾ ਜੀ। ਹਾਂਜੀ ਦੋਸਤੋ, ਸਟ੍ਰਾਬੇਰੀ ਦਾ ਰੇਟ ਹੈਗਾ ਜੀ ਸਾਢੇ ਚਾਰ ਸੌ ਤੋਂ ਲੈ ਕੇ ਪੰਜ ਸੌ ਰੁਪਏ ਤੱਕ ਦਾ ਭਾਅ ਜੀ ਸਟ੍ਰਾਬੇਰੀ ਦਾ ਜੀ। ਇਹਦੇ ਵਿੱਚ ਹੁੰਦਾ ਜੀ ਅੱਠ ਡੱਬੀਆਂ ਜੀ ਸਟ੍ਰਾਬੇਰੀ ਦੀਆਂ। ਹਾਂਜੀ ਦੋਸਤੋ, ਸੇਬ ਬਾਰੇ ਗੱਲਬਾਤ ਕਰੀਏ ਤਾਂ ਸੇਬ ਦਾ ਭਾਅ ਹੈਗਾ ਜੀ, ਇਹ ਵੀ ਦਸ ਕਿਲੋ ਵਾਲੀ ਭਰਤੀ ਹੈ ਜੀ। ਰੇਟ ਹੈਗਾ ਜੀ ਸੇਬ ਦਾ ਜੀ ਹਜ਼ਾਰ ਤੋਂ ਲੈ ਕੇ ਗਿਆਰਾਂ ਸੌ ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। ਬੰਦ ਪੇਟੀਆਂ ਦਾ ਭਾਅ ਜੀ ਸੇਬ ਦਾ ਜੀ। ਹਾਂਜੀ ਦੋਸਤੋ, ਡਰੈਗਨ ਫਰੂਟ ਦਾ ਭਾਅ ਹੈਗਾ ਜੀ ਪੀਸ ਦਾ ਜੀ, ਸਿੰਗਲ ਪੀਸ ਦਾ ਭਾਅ ਹੈ ਜੀ ਅੱਸੀ ਰੁਪਏ ਦਾ ਭਾਅ ਜੀ ਪੀਸ ਦਾ ਜੀ ਡਰੈਗਨ ਫਰੂਟ ਦਾ ਜੀ। ਹਾਂਜੀ ਦੋਸਤੋ, ਜਿਹੜਾ ਕੀਵੀ ਵਾਲੀ ਡੱਬੀ ਦਾ ਰੇਟ ਹੈਗਾ ਜੀ, ਚਾਰ ਪੀਸ ਆਉਂਦਾ ਜੀ, ਇਹਦਾ ਰੇਟ ਹੈਗਾ ਜੀ ਸੱਤਰ ਤੋਂ ਲੈ ਕੇ ਅੱਸੀ ਰੁਪਏ ਤੱਕ ਦੇ ਭਾਅ ਜੀ। ਜਸਪਰੀ ਆਉਂਦੀ ਹੈ ਜੀ, ਜਸਪਰੀ ਦਾ ਰੇਟ ਹੈਗਾ ਜੀ ਇੱਕ ਸੌ ਵੀਹ ਤੋਂ ਲੈ ਕੇ ਡੇਢ ਸੌ ਰੁਪਏ ਤੱਕ ਦਾ ਭਾਅ ਜੀ। ਦੋਸਤੋ, ਖੰਜੂਰਾਂ ਦਾ ਰੇਟ ਹੈਗਾ ਜੀ ਵੀਹ ਤੋਂ ਲੈ ਕੇ ਪੰਜਾਹ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਖੰਜੂਰਾਂ ਦਾ ਜੀ। ਇਹ ਬੰਦ ਡੱਬੀਆਂ ਦਾ ਭਾਅ ਜੀ ਖੰਜੂਰਾਂ ਦਾ ਜੀ। ਦੋਸਤੋ, ਅਮਰੂਦ ਬਾਰੇ ਗੱਲਬਾਤ ਕਰੀਏ ਤਾਂ ਅਮਰੂਦ ਦਾ ਰੇਟ ਹੈਗਾ ਜੀ ਅੱਜ ਦਾ ਜੀ, ਬੰਦ ਰੇਟਾਂ ਦਾ ਭਾਅ ਹੈ ਜੀ ਅਮਰੂਦ ਦਾ ਜੀ ਚਾਲੀ ਦੇ ਪੰਤਾਲੀ ਰੁਪਏ ਦਾ ਭਾਅ ਜੀ ਅਮਰੂਦ ਦਾ ਜੀ। ਪੂਰਾ ਵਧੀਆ ਟੌਪ ਦਾ ਅਮਰੂਦ ਆ ਜੀ। ਹਾਂਜੀ ਦੋਸਤੋ, ਪਪੀਤੇ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਪਪੀਤੇ ਦਾ ਜੀ। ਹਾਂਜੀ ਦੋਸਤੋ, ਬਾਈ ਕੁਲਵੰਤ ਕੋਲੋਂ ਮਿਲ ਜੂ ਨਰੀਅਲ, ਬੰਗਲੌਰ ਵਾਲਾ ਨਰੀਅਲ ਤੇ ਦਸ ਪੀਸ ਮਿਲਣਗੇ ਜੀ ਘੱਟੋ ਘੱਟ। ਤੇ ਰੇਟ ਹੈਗਾ ਜੀ ਨਰੀਅਲ ਦਾ ਜੀ ਤਿੰਨ ਸੌ ਅੱਸੀ ਤੋਂ ਲੈ ਕੇ ਚਾਰ ਸੌ ਰੁਪਏ ਤੱਕ ਦਾ ਭਾਅ ਜੀ ਨਰੀਅਲ ਦਾ ਜੀ। ਇਹ ਬੰਦ ਲਿਫਾਫੇ ਦਾ ਭਾਅ ਜੀ ਨਰੀਅਲ ਦਾ ਜੀ। ਪਾਈਨਐਪਲ ਬਾਰੇ ਗੱਲਬਾਤ ਕਰੀਏ ਤਾਂ ਪਾਈਨਐਪਲ ਦਾ ਭਾਅ ਹੈਗਾ ਜੀ ਅਠਾਈ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਪਾਈਨਐਪਲ। ਹਾਂਜੀ, ਕਿੰਨੂ ਵੀ ਮਿਲ ਜਾਣਗੇ ਬਾਈ ਕੁਲਵੰਤ ਕੋਲੋਂ, ਪੂਰੇ ਪੂਰੇ ਵਧੀਆ ਟੌਪ ਦੇ ਕੇਨੂ ਨੇ ਜੀ। ਰੇਟ ਹੈਗਾ ਜੀ ਕੇਨੂਆਂ ਦਾ ਜੀ ਅਠਾਈ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਕੇਨੂਆਂ ਦਾ ਜੀ। ਜੇ ਤੁਹਾਨੂੰ ਜੂਸ ਵਾਸਤੇ ਚਾਹੀਦੇ ਨੇ ਕੇਨੂ, ਆਪਾਂ ਉਹ ਵੀ ਦਿਖਾ ਦਿੰਦੇ ਹਾਂ ਜੀ ਕੇਨੂ ਜੂਸ ਵਾਲੇ ਜੀ। ਇਹ ਕੇਨੂ ਹੈਗੇ ਨੇ, ਮੀਡੀਅਮ ਸਾਈਜ਼ ਹੁੰਦਾ ਜੀ, ਜੂਸ ਵਾਸਤੇ ਚਾਹੀਦੇ ਕਿਸੇ ਨੂੰ ਵੀ ਤੇ ਬਾਈ ਕੁਲਵੰਤ ਕੋਲੋਂ ਮਿਲ ਜਾਣਗੇ ਜੀ। ਰੇਟ ਹੈਗਾ ਜੀ ਵੀਹ ਤੋਂ ਲੈ ਕੇ ਤੇਈ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਕੇਨੂਆਂ ਦਾ ਜੀ। ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਤੇ ਆਲੂ ਦੇ ਪਿਆਜ਼ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ ਹੋਲਸੇਲ ਦਾ ਰੇਟ ਜੀ। ਦੋਸਤੋ, ਆਲੂ ਦਾ ਭਾਅ ਰਿਹਾ ਜੀ ਅੱਜ ਦਾ ਜੀ ਦੋ ਸੌ ਅੱਸੀ ਤੋਂ ਲੈ ਕੇ ਤਿੰਨ ਸੌ ਰੁਪਏ ਤੱਕ ਦਾ ਭਾਅ ਜੀ ਆਲੂ ਦਾ ਜੀ। ਜਿਹੜਾ ਟਰਾਲੀ ਵਾਲਾ ਜੀ ਪੂਰਾ ਵਧੀਆ ਆਲੂ ਹੈ ਜੀ ਟੌਪ ਦਾ ਜੀ, ਦੋ ਸੌ ਅੱਸੀ ਰੁਪਏ ਤੱਕ ਦਾ ਭਾਅ ਜੀ ਆਲੂ ਦਾ ਜੀ। ਹਾਂਜੀ ਦੋਸਤੋ, ਜਿਹੜਾ ਗੱਡੀ ਵਾਲਾ ਆਲੂ ਹੈ ਜੀ, ਇਹਦਾ ਰੇਟ ਹੈਗਾ ਜੀ ਤਿੰਨ ਸੌ ਰੁਪਏ ਦਾ ਭਾਅ ਜੀ ਆਲੂ ਦਾ ਜੀ। ਇਹ ਬੰਦ ਕੱਟਿਆਂ ਦਾ ਭਾਅ ਜੀ ਆਲੂ ਦਾ ਜੀ। ਹਾਂਜੀ ਦੋਸਤੋ, ਜਿਹੜਾ ਐਲ ਆਰ ਆਲੂ ਹੈ ਜੀ, ਇਹਦਾ ਰੇਟ ਹੈਗਾ ਜੀ ਚਾਰ ਸੌ ਰੁਪਏ ਦਾ ਭਾਅ ਜੀ ਐਲ ਆਰ ਦਾ ਜੀ ਆਲੂ ਦਾ ਜੀ, ਇਹ ਲਾਲ ਆਲੂ ਦਾ ਜੀ। ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਪਿਆਜ਼ ਦਾ ਕੀ ਭਾਅ ਹੈਗਾ ਜੀ ਅੱਜ ਦਾ ਜੀ ਹੋਲਸੇਲ ਦਾ ਰੇਟ ਜੀ ਪਿਆਜ਼ ਦਾ ਜੀ। ਦੋਸਤੋ, ਜਿਹੜਾ ਹੋਰ ਵਧੀਆ ਲੈਣਾ ਪਿਆਜ਼ ਜੀ, ਤੁਹਾਨੂੰ ਜੀ ਦਸ ਤੋਂ ਲੈ ਕੇ ਸਤਾਈ ਤੱਕ ਸਤਾਈ ਰੁਪਏ ਤੱਕ ਦਾ ਭਾਅ ਮਿਲ ਜੂਗਾ ਜੀ ਪਿਆਜ਼ ਦਾ ਜੀ। ਇਹ ਬੰਦ ਕੱਟਿਆਂ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਲਸਣ ਦਾ ਭਾਅ ਹੈਗਾ ਜੀ, ਇਹ ਬੰਦ ਕੱਟਿਆਂ ਦਾ ਭਾਅ ਰਿਹਾ ਜੀ ਲਸਣ ਦਾ ਜੀ। ਤੁਹਾਨੂੰ ਮੋਟੀ ਗੰਢੀ ਵਾਲਾ ਵੀ ਮਿਲ ਜੂਗਾ ਇਹ ਲਸਣ, ਸੌ ਤੋਂ ਲੈ ਕੇ ਡੇਢ ਸੌ ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ, ਬੰਦ ਕੱਟਿਆਂ ਦਾ ਭਾਅ ਜੀ ਲਸਣ ਦਾ ਜੀ।